ਉਹਨੇ ਕੋਠੇ ਤੇ ਚੱਲ ਲੈ ਕੇ ਲੈ ਕੇ ਜਾ ਹੁਣ ਕੋਠੇ ਤੇ। ਪ੍ਰੀਤ, ਪ੍ਰੀਤ ਚੱਲ, ਇਹ ਭੂਆ ਕਿਹੜਾ ਹੌਲੀ ਨੇ ਭੂਆ ਕਹਿੰਦੀ ਕਿਉਂ ਪ੍ਰੀਤ, ਹੁਣ ਲੱਗਦਾ ਪਤਾ।
ਪ੍ਰੀਤ ਦਾ ਮੂੰਹ ਲਾਲ ਹੋ ਗਿਆ। ਮੇਰੇ ਚ ਹੈਗਾ ਅਠਾਹਠ।
ਪ੍ਰੀਤ ਨੇ ਮਹਾ ਤੇ
ਮੇਰੀ ਨਾ ਮੇਰੀ ਨਾ ਵਜਨ ਦਾ ਭੂਆ ਲੈ। ਪ੍ਰੀਤ ਦਾ ਭੂਆ ਤੈਨੂੰ ਚੱਕ ਲੈ ਕੇ ਜਾਊ।
ਆ ਜਾਓ, ਅਸੀਂ ਚੱਲੀਏ ਕੋਠੇ ਤੇ, ਚਲੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਤੇ ਦਿਨ ਹੋ ਗਿਆ ਦੂਸਰਾ ਨਾਨਕੇ ਪਿੰਡ, ਤੇ ਇੱਧਰ ਸਵੇਰੇ ਉੱਠਦਿਆਂ ਸਾਰ ਹੀ ਆਪਾਂ ਨੂੰ ਮਿਲ ਗਏ ਆਲੂ ਵਾਲੇ ਪਰੌਂਠੇ ਤੇ ਘੈਂਟ ਗੱਲਬਾਤ ਹੋ ਗਈ।
ਤੇ ਆਲੂ ਵਾਲੇ ਪਰੌਂਠੇ ਬਹੁਤ ਸਵਾਦ ਬਣੇ ਨੇ।
ਤੇ ਅੱਛਾ ਜੀ, ਪ੍ਰਧਾਨ ਜੀ ਦੇ ਮੂੰਹ ਸੁਣ ਲਓ ਤੁਸੀਂ ਕਿ ਆਲੂ ਵਾਲੇ ਪਰੌਂਠੇ ਬਹੁਤ ਸਵਾਦ ਬਣੇ ਨੇ। ਇਹ ਹਮੇਸ਼ਾ ਹੀ ਸਵਾਦ ਬਣਦੇ ਨੇ।
ਅੱਛਾ।
ਹਾਂ, ਇੱਕ ਜਦੋਂ ਆਪਾਂ ਕਿਤੇ ਜਾਂਦੇ ਆ, ਆਪਾਂ ਨੂੰ ਵਿਹਲਿਆਂ ਨੂੰ ਖਾਣ ਨੂੰ ਮਿਲਦਾ ਨਾ, ਫਿਰ ਤੇ ਹੋਰ ਸਵਾਦ ਲੱਗਦੇ ਨੇ, ਹਨਾ? ਤੇ ਤੁਸੀਂ ਜਿਵੇਂ ਪਿੱਛੇ ਦੇਖਿਆ ਹੋਣਾ ਵੀ ਗਗਨ ਨੇ ਕਿੰਨੀਆਂ ਰੌਣਕਾਂ ਲਾਈਆਂ, ਕਿਤੇ ਸਟੋਰੀਆਂ ਸੁਣਾਈਆਂ, ਚੁਟਕਲੇ ਸ- ਚੁਟਕਲੇ ਕੀ ਕਹਿੰਦੇ ਨੇ, ਚੁਟਕੁਲੇ ਸੁਣਾਏ ਹਨਾ, ਚੁਟਕੁਲੇ ਸੁਣਾਏ ਗਗਨ ਨੇ ਇੰਨੇ ਇੰਨੇ ਕਿਤੇ ਹਨਾ। ਤੇ ਗਗਨ ਨੇ ਪੂਰੀਆਂ ਰੌਣਕਾਂ ਬੰਨੀਆਂ ਪਈਆਂ ਨਾਨਕੇ ਪਿੰਡ ਆ ਕੇ। ਗਗਨ ਤੇ ਬਾਂਦਰਾਂ ਵਾਂਗੂ ਟੱਪਦੀ ਫਿਰਦੀ, ਗਗਨ ਨੂੰ ਗਲੀਆਂ 'ਚ ਫੜ ਫੜ ਕੇ ਲਿਆਉਣਾ ਪੈਂਦਾ ਵੀ ਇੱਧਰ ਨਹੀਂ ਜਾਣਾ ਪੁੱਤ, ਇੱਧਰ ਆ ਜਾ, ਇੱਧਰ ਨਹੀਂ ਜਾਣਾ ਪੁੱਤ, ਇੱਧਰ ਆ ਜਾ। ਇੱਕ ਮਿੰਟ ਮੈਂ ਵੇਖ ਵੀ ਲਵਾਂ ਵੀਡੀਓ ਵੀ ਆਨ ਹੋਈ ਕਿ ਕਿਤੇ ਗੱਲਾਂ ਗੱਲਾਂ 'ਚ ਵੀਡੀਓ ਨਾ। ਗਗਨ ਗਗਨ ਨੇ ਕਹਿਤਾ ਆਉਣ ਵਾ। ਇੱਧਰ ਦੋਨਾਂ ਮੁੰਡਿਆਂ ਨੇ ਸਾਡੇ ਲਾਲ ਪੱਗਾਂ ਬੰਨ ਲਈਆਂ ਨੇ। ਕੀ ਚੱਕਰ ਅੱਜ ਲਾਲ ਪੱਗਾਂ ਕਾਹਤੋਂ ਬੰਨੀਆਂ ਨੇ? ਨਾਭੀ ਪੱਗ ਨਾ ਬੰਨਵੇ, ਤੈਨੂੰ ਨਜ਼ਰਾਂ ਲੱਗਣਗੀਆਂ ਮੇਰੀਆਂ। ਦੋਨਾਂ ਨੇ ਬੰਨ ਲਈ ਨਾਭੀ ਪੱਗ। ਹੂੰ
ਇਹ ਸੁੱਕੇ ਸੁੱਕੇ, ਇਹਨਾਂ ਨੂੰ ਕੀ ਨਜ਼ਰ ਲੱਗਣੀ?
ਹਾਂ, ਇਹ ਤਾਂ ਹੈ, ਸੱਚੀ ਗੱਲ ਹੈ। ਇਹ ਦੋਨੇ ਸੇਮ ਨੇ, ਸੇਮ ਦੋਨੇ ਬਿਲਕੁਲ, ਥੋੜਾ ਬਹੁਤਾ ਵੀ ਫਰਕ ਨਹੀਂ ਹੈਗਾ। ਤੇ ਤੁਸੀਂ ਵੀ ਸਾਡੇ ਨਾਲ ਨਾਨਕੇ ਪਿੰਡ ਜਿਹੜਾ ਇੰਜੋਏ ਕਰੋ ਹਨਾ। ਜਿਹੜੇ ਜਿਹੜੇ ਨਹੀਂ ਗਏ ਹੈਗੇ ਉਹ ਵੀਡੀਓ ਦੇਖੋ ਤੇ ਸਮਝੋ ਵੀ ਤੁਸੀਂ ਵੀ ਨਾਨਕੇ ਪਿੰਡ ਗਏ ਹੋਏ ਹੋ ਸਾਡੇ ਨਾਲ। ਤੇ ਹੁਣ ਆਪਾਂ ਪਹਿਲਾਂ ਰੋਟੀ ਰੂਟੀ ਖਾ ਕੇ ਤੇ ਉਸ ਤੋਂ ਅਗਲਾ ਪ੍ਰੋਗਰਾਮ ਸਾਡਾ ਕੀ ਹੈ ਸਾਨੂੰ ਕੁਝ ਨਹੀਂ ਪਤਾ ਹੈਗਾ। ਇੱਕ ਦੋ ਜਗ੍ਹਾ ਤੇ ਟੂਰ ਨੇ, ਆਪਾਂ ਉਹ ਵੀ ਕਰਨੇ ਨੇ ਹਨਾ, ਛੋਟੇ ਮੋਟੇ ਕਿ ਨਹੀਂ। ਯਾਨੀ ਕਿ ਟਾਈਮ ਥੋੜਾ ਆ ਤੇ ਕੰਮ ਇੱਥੇ ਸਾਨੂੰ ਬੜੇ ਜ਼ਿਆਦਾ ਨੇ ਹਨਾ ਗਗਨ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜਗ੍ਹਾ ਤੇ ਆਪਾਂ ਜਾਣਾ ਵਾ ਤੇ ਮਿਲਣਾ ਵਾ। ਤੇ ਬਾਕੀ ਹਜੇ ਫਿਲਹਾਲ ਪਹਿਲਾਂ ਗੁਰਦੁਆਰਾ ਸਾਹਿਬ ਜਾਣਾ, ਕਿਉਂਕਿ ਰਾਤ ਅਸੀਂ ਦੋ ਢਾਈ ਵਜੇ ਸੁੱਤੇ ਸੀ ਤੇ ਤੁਸੀਂ ਤੁਹਾਨੂੰ ਪਤਾ ਹੀ ਜਿਹੜਾ ਦੋ ਢਾਈ ਵਜੇ ਬੰਦਾ ਸੌਂ ਗਿਆ ਤੇ ਉਹ ਕਿੱਥੋਂ ਸਵੇਰੇ ਪੰਜ ਵਜੇ ਉੱਠ ਜਾਏਗਾ। ਤੇ ਫਿਰ ਵੀ ਸਾਨੂੰ ਸ਼ਾਬਾਸ਼ ਦੇਣੀ ਚਾਹੀਦੀ ਸਾਡੇ ਘਰ ਨੂੰ ਕਿ ਅਸੀਂ ਨੌ ਵਜੇ ਉੱਠ ਗਏ ਅੱਜ, ਹਨਾ। ਕਿੱਡੀ ਵੱਡੀ ਗੱਲ ਆ ਦੇਖੋ, ਇਹ ਇਹ ਕੋਈ ਕੋਈ ਕਰ ਸਕਦਾ, ਇਹ ਹਰੇਕ ਨਹੀਂ ਕਰ ਸਕਦਾ। ਚੱਲ ਰਿਹਾ ਪਰੌਂਠੇ ਆ। ਤੂੰ ਕਿਵੇਂ ਚਾਬੀ ਵਾਲੇ ਬਾਂਦਰਾਂ ਨੂੰ ਤਾੜੀਆਂ ਮਾਰਦਾ?
ਚਾਬੀ ਚਾਬੀ ਵਾਲੀ ਗੱਲ।
ਆ ਇੱਥੇ ਭਾਊ ਬੈਠੇ, ਭਾਊ ਪਰਨੇ ਬੰਨ ਕੇ ਮਾਝੇ ਦੇ ਮਝਾਲ ਹੈ।
ਆ ਭਾਈ ਬੈਠੇ ਨੇ।
ਇਹ ਸਾਡੀ ਵਾਰੀ ਨਹੀਂ ਆ ਰਹੀ ਯਾਰ।
ਹਾਂ, ਤੁਹਾਡੀ ਵਾਰੀ ਤੋਂ ਸਟਾਰਟ ਹੋਈ ਸੀ।
ਤੇ
ਉਹ ਮਾਲ ਮੇਰਾ ਜੋਕੀ ਜੱਟ ਬੇ ਬੱਲੇ ਲੱਗੀ ਦੇ।
ਆ ਇੱਧਰ ਕਰ, ਇੱਧਰ ਗਿੱਧਾ ਦੇਖ ਕਿਵੇਂ ਪਾਉਂਦਾ।
ਹਾਂ।
ਪ੍ਰੀਤ, ਪ੍ਰੀਤ, ਅੱਜ ਪੁੱਤ ਵੱਛੀ ਦਾ ਜਾਂ ਵੱਛੇ ਦੰਦ ਲਿਆ ਦੀ ਬਸ। ਫਤਿਹ ਦੇ ਇੱਥੋਂ ਦੰਦ ਲਵਾ ਕੇ ਲੱਗਣਾ।
ਕੋਲਾ ਮਾਲ, ਕੋਲਾ ਮਾਲ ਮਿਲੇਗਾ ਅੱਛਾ।
ਫਤਿਹ, ਫਤਿਹ, ਫਤਿਹ।
ਪਤੇ ਦੀ ਵਾਰੀ
ਹਾਂ, ਇੱਕੋ ਹੀ ਨਹੀਂ ਦੰਦ ਲੱਗਣ, ਦੰਦ ਨਹੀਂ ਮਿਲਦਾ। ਉਹ ਫਤਿਹ,
ਬੜੀ ਜੈ ਬੜਾ ਕਦੇ ਕੋਈ ਮਾਰੇ ਜਗਾ ਜੱਟੀਆਂ ਦਾ।
ਫਤਿਹ, ਨਾਨੀ ਕਹਿੰਦੀ, ਨਾਨੀ ਕਹਿੰਦੀ ਉਹ ਤੇ ਜੀਟੀ ਰੋਡ ਬੱਕਰੇ ਵੜਦੇ, ਉਹ ਤੋਂ ਦੰਦ ਲਵਾ ਦਿਓ ਫਤਿਹ ਦਾ।
ਨਾਨੀ ਖੁਦੀ ਬੱਕਰੇ ਨੇ।
ਹਾਂ,
ਮੇਰੀ ਤਾਂ ਵਾਰੀ ਤਾਂ ਰਹਿਣ ਦਿਓ। ਦੱਸ, ਮੈਂ ਵਾਰੀ ਨਹੀਂ ਕਰੀ।
ਇੱਧਰ ਗੇਮ ਚੱਲ ਰਹੀ ਹੈ।
ਲੈ ਤੇਰੇ ਦੀ ਓਏ।
ਓ ਵਾਓ, ਆ ਆ ਆ,
ਮਾਰ ਤੋਂ ਪਹਿਲਾਂ ਤੂੰ ਸਾਰਿਆਂ ਨੂੰ ਥੱਪੜ ਮਾਰ।
ਚੱਲ ਫਤਿਹ ਮਾਰ, ਕਿਤੇ ਮਾਰਨੀ ਆ?
ਧਿਆਨ ਨਾਲ ਦੇਖ ਕੇ ਮਾਰਿਆ ਕਰ, ਜਦੋਂ ਪਿੱਛੇ ਕਰ ਲੱਗਦੇ ਨੇ ਨਾ, ਨਾਲ ਦੀ ਨਾਲ ਧਰ ਦਿਆ ਕਰ। ਮੇਰੇ ਉਹ ਇੱਥੇ ਗੁੱਡਿਆ, ਮੇਰੇ ਵੱਜ ਗਿਆ, ਮੈਂ ਥੱਪੜ
ਫੁੱਲ ਇੰਜੋਏ ਹੋ ਰਿਹਾ ਨਾਨਕਾ ਫੈਮਿਲੀ ਨਾਲ।
ਮਾਰਤਾ, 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 ਮਾਰਤਾ।
ਅੱਛਾ ਅੱਛਾ ਅੱਛਾ।
ਪ੍ਰਧਾਨ ਸਾਹਿਬ ਦਾ ਪਰਨਾ ਚੈੱਕ ਕਰੋ। ਆਹ ਦੇਖੋ ਕਿੱਧਰ ਨਜ਼ਾਰਾ ਪਰਨਾ, ਜੇ ਟੇਢਾ ਚੀਰ ਕੱਢਿਆ ਹੁੰਦਾ।
ਨਿਕਲ ਗਿਆ।
ਇਹ ਤੂੰ ਧੱਕੇ ਨਾਲ ਭਾਬੀ ਨੇ ਸਵਾਤਾ ਹੀ, ਕਿਤੇ ਸੌਣਾ ਸੀ ਤੇ ਪਰਨਾ ਕਿਵੇਂ ਟੇਢਾ ਚੀਰ ਕੱਢਿਆ ਹੁੰਦਾ ਜਿਵੇਂ, ਸਿੱਧਾ ਕਰੋ ਉਹਨੂੰ।
ਨਹੀਂ ਆ ਜਾ ਅੱਜ ਭਾਊ ਦੇ ਮਜੈਲ ਆ।
ਮਾਝੇ ਦੇ ਮਝੈਲ, ਭਾਊ ਦੇ ਮਝੈਲ ਨਹੀਂ।
ਮਾਝੇ ਦੇ ਮਝੈਲ ਲੈ
ਮਾਝੇ ਦੇ ਮਝੈਲ ਐ ਨਹੀਂ ਬੰਨਦੇ ਪਰਨਾ
ਐਂ ਮੰਨਦੇ ਨੇ।
ਸਾਰੇ ਮਾਝੇ ਦੇ। ਹਾਂ, ਨਹੀਂ ਬਣਾਤਾ ਪਰਨਾ, ਕਹਿੰਦੇ ਇਦਾਂ ਮੈਂ ਇਦਾਂ ਨਹੀਂ ਬੰਨਦੇ ਸਾਡੇ ਸਾਡੇ ਪਰਨਾਮੇ ਬੰਨਦੇ ਜਿਵੇਂ ਸਾਡੇ ਉਹ ਮੁੰਡਿਆਂ ਨੇ ਬੰਨੇ ਹੋਏ ਨੇ, ਦੇਖੋ।
ਹੂੰ। ਅੱਛਾ, ਤੇ ਮੈਂ ਕਿੱਧਰੇ ਬੰਨਾ ਹੈ?
ਹਾਂ, ਤੂੰ ਇਹਦਾ ਕੋਈ ਸਟਾਈਲ ਹੀ ਨਹੀਂ ਮਾਰਿਆ ਕਿਤੇ, ਪਤਾ ਨਹੀਂ ਕਿਹੜਾ ਸਟਾਈਲ, ਸਮਝ ਹੀ ਨਹੀਂ ਆਉਂਦੀ ਇਹ। ਤਾਂ ਟਾਈਮ ਸਾਢੇ ਤਿੰਨ ਵਜੇ ਦਾ ਹੋ ਗਿਆ ਤੇ ਪਕੌੜੇ ਪਕੌੜੇ ਖਾ ਕੇ ਅਸੀਂ ਨੱਕੋ ਨੱਕ ਭਰ ਚੁੱਕੇ ਆ। ਤੇ ਹਜੇ ਸਾਡੀ ਮਾਮੀ ਦੀ ਵਾਰੀ ਵਿਚਾਰੀ ਦੀ ਲਾਸਟ ਆਈ, ਕਿਉਂਕਿ ਜਿਹੜੇ ਬਣਾਉਣ ਵਾਲੇ ਬੰਦੇ ਉਹਨਾਂ ਨੂੰ ਹਮੇਸ਼ਾ ਲਾਸਟ ਤੇ ਮਿਲਦਾ। ਤੇ ਇੱਧਰ ਸਾਡੀ ਭਾਬੀ ਵੀ ਬੈਠੀ, ਉਹ ਵੀ ਲਾਸਟ ਤੇ ਖਾਣ ਦੀ ਵਿਚਾਰੀ। ਆਪਾਂ ਪਹਿਲਾਂ ਹੀ ਉੱਠ ਕੇ ਖਾ ਲਏ। ਤੇ ਹੁਣ ਆਪਾਂ ਜਾਣਾ ਗੁਰਦੁਆਰਾ ਸਾਹਿਬ। ਤੇ ਰਾਤ ਲੇਟ ਸੁੱਤੇ ਸੀ, ਲੇਟ ਉੱਠੇ, ਤੁਹਾਨੂੰ ਜਿਵੇਂ ਪਹਿਲਾਂ ਦੱਸਿਆ। ਉਦੋਂ ਬਾਅਦ ਸੋਚਿਆ ਕਿ ਚਲੋ ਨਹਾ ਨੂਹ ਲੈਣੇ ਉੱਠ ਕੇ, ਫਿਰ ਨਹਾਉਂਦੇ ਨਾਲ ਸੋਚਿਆ ਵੀ ਨਹੀਂ ਮਣਾ ਨਹਾਉਣਾ ਨਹੀਂ ਹੈਗਾ, ਪਹਿਲਾਂ ਰੈਸਟ ਕਰਕੇ ਤੇ ਫਿਰ ਆਪਾਂ ਜਾਵਾਂਗੇ, ਕਿਉਂਕਿ ਦੁਪਹਿਰੇ ਫਿਰ ਵਧੀਆ ਨਹੀਂ ਲੱਗਦਾ ਜਾਣਾ। ਤੇ ਹੁਣ ਆਪਾਂ ਚੱਲਦੇ ਹਾਂ। ਗਗਨ ਕਹਿੰਦੀ ਮੈਂ ਬਰੱਸ਼ ਨਹੀਂ ਕੀਤਾ। ਉਹਦੇ ਦੰਦ ਉਹਦੇ ਪਏ ਕੱਪੜੇ ਧੋਣ ਵਾਲਾ, ਉਹ ਮਾਰਿਆ ਐਂ ਕਰਕੇ ਮਾਰ ਮਾੜਾ ਜਿਹਾ ਤੇ ਦੰਦ ਸਾਫ਼ ਹੋ ਜਾਣੇ। ਤੇ ਹਜੇ ਅੱਧੇ ਬੰਦੇ ਸਾਡੇ ਤਿਆਰ ਹੋਣ ਤੋਂ ਰਹਿ ਗਏ ਆ, ਕੁਛ ਪਕੌੜੇ ਬਣਾਉਂਦੇ ਹਜੇ। ਉਹ ਵਿਚਾਰੀ ਵਿਹਲੀ ਹੋਏਗੀ ਸਾਡੀ ਭੈਣ ਤੇ ਫਿਰ ਉਹ ਤਿਆਰ ਹੋਏਗੀ ਤੇ ਫਿਰ ਆਪਾਂ ਜਾਵਾਂਗੇ। ਕੱਲ ਦਾ ਖਾ ਖਾ ਕੇ ਖਾ ਖਾ ਕੇ ਬੁਰਾ ਹਾਲ ਹੋਇਆ ਪਿਆ। ਹਜੇ ਗਗਨ ਦੀਆਂ ਡਿਮਾਂਡਾਂ ਨਹੀਂ ਮੁੱਕਣ ਦੀਆਂ। ਗਗਨ ਹਜੇ ਵੀ ਹਜੇ ਵੀ ਮੂੰਹ ਅੱਡਣ ਦੀ।
ਲੈ ਮੈਂ ਕੀ ਡਿਮਾਂਡ ਲਾਈ?
ਗਗਨ ਕਦੀ ਕਹਿੰਦੀ ਮੈਨੂੰ ਕੜੀ ਚੌਲ ਬਣਾ ਦਿਓ, ਕਦੀ ਮੈਨੂੰ ਕਹਿੰਦੀ ਕੁਛ ਬਣਾ ਦਿਓ।
ਉਹ ਸੱਚ ਮੈਂ ਉਹਨਾਂ ਨੂੰ ਐ ਕਹਿਣਾ ਸੀ, ਆਹ ਰੋਟੀਆਂ ਰੂਟੀਆਂ ਦਾ ਨਾ ਪੰਗਾ ਲਿਓ, ਕੜੀ ਨਾਲ ਚੌਲ ਬਣਾ ਦੋ।
ਹਾਂ, ਰੋਟੀਆਂ ਦਾ ਪੰਗਾ ਨਾ ਕਰਿਓ ਭਾਬੀ, ਰੋਟੀਆਂ ਪੂਰੀਆਂ ਨਹੀਂ ਹੋਣੀਆਂ ਜਦੋਂ ਬਹਿ ਕੇ ਕੜੀ ਨਾਲ ਖਾਣਾ।
ਚੰਗਾ, ਕੜੀ ਨਾਲ ਚੌਲ ਬਣਾ ਦੋ, ਸਾਰੇ ਉਹੀ ਖਾ ਲੈਣਗੇ। ਜੇ ਜਿਹਨੇ ਰੋਟੀਆਂ ਮੰਗੀਆਂ ਉਹਦੀ ਮੇਰੇ ਨਾਲ ਗੱਲ ਕਰਾਇਓ, ਮੈਂ ਉਹਨੂੰ ਲਾਉਂਗੀ ਰੋਟੀਆਂ ਲਾਉਣ,
ਹਾਂ, ਜਿਹੜਾ ਰੋਟੀਆਂ ਮੰਗੇਗਾ, ਰੋਟੀ ਲਾਉਣ ਲਾਉਣਾ ਉਹਨੂੰ ਕਿ ਘਰੋਂ ਬਾਹਰ ਕੱਢਣਾ ਹੈ?
ਉਹਨੂੰ ਲਾਵਾਂਗੀ ਰੋਟੀਆਂ ਲਾਉਣ।
ਰੋਟੀ ਖਾਣੀ ਹੈ ਤੇ ਗੱਲ ਸੁਣ ਮੇਰੀ, ਉੱਥੇ ਲੰਗਰ 'ਚ ਪੰਜ ਚਾਰ ਪ੍ਰਸ਼ਾਦੇ ਚੁੱਕ ਲਿਆ।
ਵੈਰੀ ਗੁੱਡ। ਮੈਂ ਤੇ ਇਹੀ ਕਹਿ ਰਹੀ ਆ, ਮੈਂ ਤੇ ਇਹੀ ਕਹਿ ਰਹੀ ਵੀ ਘਰੇ ਨਾ ਜੱਬ ਛੇੜੋ, ਥੱਕ ਗਏ ਅੱਜ ਪਕੌੜੇ ਪਕੌੜੇ ਬਣਾ ਕੇ, ਆਪਾਂ ਉੱਥੋਂ ਹੀ ਜਾ ਕੇ ਲੰਗਰ ਖਾਵਾਂਗੇ। ਪਰ ਆ ਸਾਡੀ ਭਰਜਾਈ ਕਹਿੰਦੀ ਮੇਰੀ ਨਨਾਣਾ ਦੀ ਸੇਵਾ 'ਚ ਕੋਈ ਕਮੀ ਨਹੀਂ ਰਹਿਣੀ ਚਾਹੀਦੀ, ਘਰੇ ਆ ਕੇ ਰੋਟੀ ਖਾ ਕੇ, ਉਹ ਚਾਹੇ ਉੱਥੇ ਲੰਗਰ ਛਕ ਕੇ ਵੀ ਆਉਣਾ, ਪਰ ਰੋਟੀ ਖਾਣੀ ਪੈਣੀ ਘਰੇ ਆ ਕੇ। ਹੋਰ ਹਾਂ
ਗੁਰਲੀਨ ਨੂੰ ਵੀ ਘਰੇ ਤੂੰ।
ਭਾਬੀ ਜਾਣਾ ਨੀ ਤੂੰ ਹੁਣ? ਆਏ ਅਸੀਂ ਤੇ ਪਾਪਣਾ ਤੇਰਾ ਗੁਰਦੁਆਰੇ ਨਾਗਾ ਪਵਾਤਾ। ਆਪਾਂ ਵੀ ਪਾਠ ਕਰਕੇ ਆਵਾਂਗੇ।
ਤੁਰਪੋ ਚਾਉਣਿਓ।
ਹੁਣ ਗੱਡੀ ਕੱਢਣ ਨੂੰ ਬਹੁਤ ਟਾਈਮ ਲੱਗ ਜਾਣਾ ਏ। ਹੈਂ?
ਕੀ ਇਧਰ ਹੁੰਨੀ ਸੀ?
ਹੋਰ ਲੱਗ ਤੁਰ ਪਿਆ ਹੁਣ।
ਇਧਰ ਹੁੰਨੀ ਸੀ।
ਨਹੀਂ ਯਾਰ, ਚਾਬੀ ਹੋਰ ਲੱਗਦੀ ਗੇਟ ਨੂੰ।
ਹਾਂ, ਲੈ ਫਿਰ ਪਹਿਲਾਂ ਦੱਸ ਦਿਆ ਕਰੋ।
ਕਿਉਂ?
ਤੇਰਾ ਤਾਂ ਤੇਰ ਮੱਚ ਗਿਆ ਹੋਣਾ।
ਭਾਈ, ਤੁਸੀਂ ਲਿਆਇਓ ਗੱਡੀ।
ਹਾਂ, ਚਾਬੀ ਤਾਂ ਕੱਢੋ ਨਾ ਗੇਟ ਦੀ।
ਚਾਬੀ ਹੈ ਕਿੱਥੇ ਵੇ?
ਚਲੋ bye bye, tata.
Bye bye tata. ਤੇ ਉਹ ਪਰਨੀਤ ਨੂੰ, ਫਤਿਹ ਨੂੰ ਬਿਠਾ ਲਿਆ ਵਿੱਚ।
ਠੀਕ ਹੈ।
ਹਾਂ, ਦੇਗ ਵੀ ਇੱਧਰ ਹੀ ਹੋਣੀ ਹੈ। ਉਹ ਅਗਲਾ ਜਿਹੜਾ ਹੀ ਢਾਹ ਤਾ
ਜਗ੍ਹਾ ਮਸਾਂ ਹੀ ਮਿਲੂਗੀ ਆਪਾਂ ਨੂੰ ਕਿੱਥੋਂ।
ਮੈਂ ਬਹੁਤ ਸੰਗਤ। ਹਾਂ, ਪਾਰਕਿੰਗ ਤੇ ਜਗ੍ਹਾ ਹੀ ਨਹੀਂ ਹੈਗੀ ਕਿਤੇ। ਅਤੇ ਆਪਾਂ ਇਸ ਟਾਈਮ ਉਵੇਂ ਨੇ ਪਿੰਡਾਂ ਵਿੱਚ ਦੀ ਬਾਈਕ।
ਜੇ ਪਾਣੀ ਦੇ ਅੰਦਰ ਪੈਰ ਨਾ ਆਉਣ ਤਾਂ ਫਿਰ ਇਹਦਾ ਹੀ ਤਾਂ ਤੀਰੂਗਾ। ਹੂੰ, ਪਾਪਾ ਹੁਣ ਮੰਮਾ ਹੂੰ ਹੁਣ ਵੱਲ ਲੱਗ ਗਏ। ਪਹਿਲਾਂ ਕਹਿੰਦੇ ਸੀ ਲੋਅਰ ਪਾਣਾ। ਹੂੰ, ਲੈ ਹੁਣ ਦੋਨੇ ਹੂੰ ਹੂੰ।
ਕਿੰਨੀਆਂ ਗੱਲਾਂ ਸਾਰਦਾ ਨਹੀਂ ਆਇਆ।
ਹੋ ਗਈ ਠੰਡੀ,
ਕੋਲਡ ਡਰਿੰਕ ਠੰਡੀ ਕਰਨਾ, ਇਹ ਕੋਲਡ ਡਰਿੰਕ ਪੀਣ ਕਰਕੇ ਆਇਆ ਗੱਡੀ 'ਚ ਦੇਖੋ।
ਹੋ ਗਈ।
ਨਹੀਂ ਪੁੱਤ, ਖੜ ਜਾ ਜੀ, ਆਉਣ ਲੱਗੇ ਪੀ।
ਮੈਂ ਗੱਡੀ 'ਚ ਬੈਠਾ ਰਹਿ।
ਹੁਣ ਨਾ ਖੋਲੀ ਨਹੀਂ।
ਜਗ੍ਹਾ ਹੀ ਨਹੀਂ ਹੈਗੀ ਯਾਰ ਅੱਜ ਤਾਂ ਬਹੁਤ।
ਲਾਲ ਗੁਲਾਲ ਰੰਗਾਰੇ, ਲਾਲ ਗੁਲਾਲ ਰੰਗਾਰੇ, ਲਾਲ ਗੁਲਾਲ ਰੰਗਾਰੇ, ਲਾਲ ਗੁਲਾਲ ਰੰਗਾਰੇ। ਕਹੋ ਨਾਨਕ ਸੰਤਨ ਰਸ ਆਈ ਹੈ, ਕਹੋ ਨਾਨਕ ਸੰਤਨ ਰਸ ਆਈ ਹੈ। ਕਹੋ ਨਾਨਕ ਸੰਤਨ ਰਸ ਆਈ ਹੈ, ਕਹੋ ਨਾਨਕ ਸੰਤਨ ਰਸ ਆਈ ਹੈ। ਜਾਤ ਗੁੰਗਾ ਮੁਸਕਾਰੇ, ਜਾਤ ਗੁੰਗਾ ਮੁਸਕਾਰੇ, ਜਾਤ ਗੁੰਗਾ ਮੁਸਕਾਰੇ, ਜਾਤ ਗੁੰਗਾ ਮੁਸਕਾਰ, ਐਸੇ ਗੁਰ ਕਾ ਬਲ ਬਲ ਜਾਈਐ, ਐਸੇ ਗੁਰ ਕਾ ਬਲ ਬਲ ਜਾਈਐ। ਆਪ ਮੁਕਤ ਮੋਹਿ ਤਾਰੈ, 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 ਐਸੇ ਗੁਰ ਕਾ ਬਲ ਬਲ ਜਾਈਐ, ਐਸੇ ਗੁਰ ਕਾ ਬਲ ਬਲ।
ਉੱਥੇ ਇੱਕ ਏਦਾਂ ਚਿੜੀ ਅਟਕੀ ਪਈ ਸੀ।
ਅੱਛਾ ਜੀ। ਮੱਥਾ ਟੇਕ ਕੇ ਤੇ ਹੁਣ ਅਸੀਂ ਆ ਗਏ ਚਾਹ ਦਾ ਲੰਗਰ ਛਕਣ। ਫਤਿਹ ਸਾਹਮਣੇ ਚਿੜੀਆਂ ਦੇ ਦੇ ਖੁਸ਼ ਹੋ ਰਿਹਾ ਏ। ਹੈ ਫਤਿਹ, ਸੋਹਣੀਆਂ ਲੱਗੀਆਂ ਨੇ?
ਇੱਕ ਤਾਂ ਗੁਰੂ ਦੇ ਉੱਪਰ ਬੈਠੀ ਹੈ, ਇੱਕ ਤਾਰ ਦੇ ਉੱਤੇ ਬੈਠਾ ਹੈ।
ਹੂੰ
ਇੱਕ ਤਾਂ ਗੁਰੂ ਦੇ ਉੱਤੇ ਬੈਠਾ ਹੈ, ਇੱਕ ਤਾਂ ਤਾਰਾਂ ਦੇ ਉੱਤੇ, ਇੱਕ ਤਾਂ ਇੱਕ ਤਾਂ ਸਿੰਘ ਦੇ ਉੱਤੇ।
ਹੂੰ।
ਫਤਿਹ, ਫਤਿਹ, ਉਰੇ ਆਓ। ਚਾਹ ਦਾ ਲੰਗਰ ਛਕ ਲਿਆ
ਮੈਂ ਰੋਕ ਮੈਂ ਰੋਕ ਕਰ ਗਿਆ।
ਹੈ? ਹੈਂਡ ਵਾਸ਼ ਕਰਕੇ ਆਣਾ ਹੈ, ਜਾਓ। ਚੱਲੀ ਫਤਿਹ।
ਅੰਡਾ ਰਹਿੰਦਾ, ਅੰਡਾ।
ਅੱਜ ਮੱਥਾ ਟੇਕ ਕੇ ਆਪਾਂ ਨਿਕਲ ਕੇ ਗੁਰਦੁਆਰਾ ਸਾਹਿਬ ਤੋਂ ਬਾਹਰ, ਤੇ ਹੁਣ ਅੱਗੇ ਦਾ ਸਾਡਾ ਪਤਾ ਨਹੀਂ ਕੀ ਪਲਾਨ ਹੈ ਕੀ ਨਹੀਂ। ਜਿਹੜਾ ਵੀ ਪਲਾਨ ਬਣਦਾ ਅਚਾਨਕ ਹੀ ਬਣਦਾ। ਹੁਣ ਦੂਜੇ ਮਾਮਾ ਜੀ ਘਰੇ ਜਾਣਾ।
ਅਚਾਨਕ ਨੂੰ ਗਾਂਹ ਤੂੰ ਮਨਾਲੀ ਜਾਣਾ।
ਔਰ ਮਨਾਲੀ ਥੋੜੀ ਜਾਣਾ ਆਪਾਂ, ਗੁਰਦੁਆਰਾ ਸਾਹਿਬ ਵਧੀਆ ਦਰਸ਼ਨ ਹੋ ਗਏ ਆਪਣੇ ਦਾ, ਵਧੀਆ ਆਪਾਂ ਬੈਠੇ ਹਨਾ ਤੇ ਪਾਠ ਸੁਣਿਆ, ਬੜੀ ਖੁਸ਼ੀ ਹੋਈ।
ਇਹਨੂੰ ਕੀ ਪੀਣ ਦਿਆ? ਗਰਮ ਪਈ। ਚੱਲ ਵਧੀਆ, ਗਲਾ ਨਾ ਖਰਾਬ ਹੋਊਗਾ।
ਫਤਿਹ ਸਾਡੇ ਨਾਲ ਆਇਆ ਘਰੋਂ, ਕਹਿੰਦਾ ਮੈਂ ਕੋਲਡ ਡਰਿੰਕ ਪਈ ਸੀ ਗੱਡੀ 'ਚ, ਕਹਿੰਦਾ ਮੈਂ ਕੋਲਡ ਡਰਿੰਕ ਪੀਣ ਵਾਸਤੇ ਤੁਹਾਡੇ ਨਾਲ ਆਇਆ ਸੀ।
ਗਰਮ ਪਈ ਕੋਲਡ।
ਹੁਣ ਆਪਾਂ ਨੇ ਪਹਿਲਾਂ ਚਾਹ ਦਾ ਲੰਗਰ ਛਕਿਆ ਤੇ ਹੁਣ ਨਾਲ ਦੀ ਨਾਲ ਫਤਿਹ ਵੇਖੋ ਕੋਲਡ ਡਰਿੰਕ ਪੀਣਾ, ਤੇ ਉਹ ਵੀ ਗਰਮ।
ਕਿਆ ਵਧੀਆ, ਗਲਾ ਨਾ ਖਰਾਬ ਹੋਏਗਾ।
ਆ ਦੇਖਿਓ, ਇਹ ਜਦੋਂ ਪੂਰਾ ਦਬਦੇ ਕਰੋ ਨਾ
ਹੂੰ ਇਹ ਜਦੋਂ ਹਾਂ
ਇਹਨੂੰ ਪੀਣ ਦਾ ਘੱਟ ਜਾ, ਉਹ ਭੜੂੰ ਭੜੂੰ ਕਰਨਾ ਇਹਨੇ।
ਪੂਰੀ
ਹਾਂ ਬਸ ਖਾਲੀ ਕਰਕੇ ਬੋਤਲ ਹੋਰ ਖਾਲੀ ਲਵਾ ਰਹੇ ਨੂੰ ਕੋਈ ਇੱਥੋਂ।
ਰੂ ਬਰੂ ਕਰਨ ਵਾਲਾ ਤਾਂ ਪਏ ਨੇ ਬਥੇਰੇ ਜੇ ਕਰੂਗਾ।
ਪਹਿਲਾਂ ਸਾਡਾ ਪਲਾਨ ਸੀ ਤੁਰ ਕੇ ਆਵਾਂਗੇ, ਫੇਰ ਖਾ ਪੀ ਕੇ ਪਕੌੜੇ ਇੰਨਾ ਕੁ ਰੱਜ ਗਏ ਕਿ ਤੁਰਨ ਦੀ ਹਿੰਮਤ ਹੀ ਨਹੀਂ ਰਹੀ ਹੈਗੀ ਸਾਰਿਆਂ ਦੀ।
ਪਲਾਨ ਕੈਨਸਲ ਕਰਤਾ ਟਾਈਮ।
ਹੋਰ ਫਿਰ ਟਾਈਮ ਤੇ ਗੱਡੀ ਕੱਢ ਕੇ ਤੇ ਆ ਗਏ ਭੱਜ ਕੇ। ਲੋ ਜੀ ਦੋਨੇ।
ਉਹ ਅਗਲਾ ਝੱਕ ਜਾਂਦਾ।
ਪਨੀਤ ਲੈ ਲਿਆ।
ਮੈਂ ਕਿਹਾ ਬੰਦਾ ਨਾ ਜਿੰਨਾ ਮਰਜ਼ੀ ਸਿਆਣਾ ਹੋ ਜਾਏ, ਜਿਹੜੀਆਂ ਆਦਤਾਂ ਜਾਂਦੀਆਂ ਨਹੀਂ ਹੈਗੀਆਂ।
ਹੂੰ
ਸਾਨੂੰ ਆਦਤ ਪਈ ਹੋਈ ਪ੍ਰਸ਼ਾਦ ਦੋ ਦੋ ਤਿੰਨ ਤਿੰਨ ਵਾਰੀ ਲੈਣ ਦੀ, ਆਈ ਉਹ ਤੇ ਫਿਰ ਦੁਬਾਰਾ ਲੈਣ ਚਲਾ।
ਉਹ ਡਰ ਗਿਆ,
ਇੱਕ ਵਾਰੀ ਖਾ ਕੇ ਪਰਨੀਤ ਫਿਰ ਦੂਜੇ ਜਾ ਕੇ ਦੂਜੇ ਬਾਬੇ ਕੋਲ ਤੁਰ ਗਈ।
ਸ਼ਾਬਾਸ਼।
ਉਹ ਅਗਲਾ ਡਰ ਜਾਂਦਾ ਬੰਦਾ।
ਪਨੀਤ ਲਵਾ ਦੀ ਘਰੇ ਇਹ ਵਾਲਾ, ਪਰ ਹਾਈਟ ਤੇਰੀ ਬਹੁਤ ਹੈ ਪੁੱਤ।
ਮੈਂ ਤੁਹਾਡੀ ਮਸਟੈਂਗ ਆ ਗਈ।
ਤੇ ਮਸਟੈਂਗ ਵਾਲਾ ਬੰਦਾ ਬਹੁਤ ਖਰਾਬ ਹੈ ਸਾਡਾ।
ਉਹ ਵੰਡਰ
ਔਰ ਅੰਦਰ ਭਾਬੀ ਰਹਿ ਗਈ, ਲੈ ਹੁਣ ਥੋੜਾ ਲੈ ਲੈ। ਭਾਬੀ ਰਹਿ ਗਈ ਕੱਲੀ ਤੇ ਭਾਬ ਰਹਿ ਗਈ। ਆ। ਭਾਬੀ ਤੇ ਭਾਵ ਰਹਿ ਗਏ। ਲੈ ਭਾਬ ਤੇਰਾ ਪ੍ਰਸ਼ਾਦ।
ਇੱਥੇ ਰੱਖ ਦੇ।
ਇੰਨਾ ਉਹ ਥੋੜੀ ਮੈਂ ਖਾ ਜਾਣਾ। ਮੈਂ ਤਾਂ ਕਹੀ ਦਿਲ ਦਿਲ ਤੇ ਪੱਥਰ ਰੱਖ ਕੇ ਵਰਤਾਨ ਦੀ ਸਾਰੇ ਨੂੰ, ਜੇ ਕੋਈ ਕਹਿ ਦੇ ਮੈਨੂੰ ਥੋੜਾ ਦੇ।
ਇੰਨਾ ਹੌਸਲਾ ਨਹੀਂ ਹੈਗਾ ਇਹਨੂੰ ਖਾ ਜਾ। ਅੱਗੇ ਪਹਿਲਾਂ ਖਾ ਕੇ ਹੋਰ ਬਾਬੇ ਕੋਲ ਉਹਨਾਂ ਨੇ ਖਾਧਾ ਖਾ ਲੈਣਾ ਸੀ ਪ੍ਰਸ਼ਾਦ ਹੀ।
ਮੈਂ ਕਹਿਣ ਲੱਗੀ ਜੇ ਕੋਈ ਮੈਨੂੰ ਕਹੇ ਥੋੜਾ ਜਿਹਾ ਦੇਈ ਤੇ ਮੈਂ ਆਹ ਮੈਂ ਤੂੰ ਤੇ ਭਾਬੀ ਮਾਮੀ ਲੈ ਲੈ ਤੇ ਮੈਂ ਲੈਂਦੇ ਆ।
ਐਡਾ ਹੌਸਲਾ ਹੀ। ਆਹੋ।
ਮੈਨੂੰ ਕਿਸੇ ਨੇ ਕਿਹਾ ਹੀ ਨਹੀਂ ਵੀ ਥੋੜਾ ਜਿਹਾ ਦਿਓ।
ਪਤਾ ਨਹੀਂ ਕਿਹੋ ਜਿਹੀ ਬਣੀ ਜੇ।
ਨਹੀਂ ਆ ਤੇ ਮੈਂ ਦੋ ਤਿੰਨ ਵਾਰੀ ਲੈ ਲਿਆ ਸੀ ਉੱਥੇ ਵੀ।
ਹੁਣ ਪਤਾ ਨਹੀਂ ਕਿਹੋ ਜਿਹੀ ਬਣੀ ਜੇ ਤੇ ਕਿਹੋ ਜਿਹੀ।
ਕੀ ਲੋ ਮਾਮੀ ਨੇ ਦੇਤਾ ਪਿਆ।
ਮਾਮੀ ਦਿੱਤਾ ਪ੍ਰਸ਼ਾਦ? ਮਾਮੀ ਦਿੱਤਾ?
ਫਾਈਨਲੀ ਹੁਣ ਕੜੀ ਚੌਲ ਬਣ ਗਿਆ ਤੇ ਹੁਣ ਸਾਡਾ ਪੂਰਾ ਧਿਆਨ ਰਸੋਈ ਦੇ ਵਿੱਚ ਹੈ ਵੀ ਕਦੋਂ ਸੌਣ ਤੇ ਕਦੋਂ ਖਾਈਏ।
ਬਾਹਰ ਆ ਗਿਆ ਇੱਕ ਮਿੰਟ।
ਬਾਹਰ ਕੀ ਹੋ ਗਿਆ? ਬਾਹਰ ਹਾਂ ਆ ਗਈ ਆ ਗਈ। ਹਾਂ ਬਾਹਰ ਕਿਉਂ ਤੂੰ ਕਿੱਥੇ ਟੰਗਾ
ਮੈਂ ਬਹੁਤ ਭਾਰਾ ਹੈ। ਲੈ ਵੇ ਉਹ ਤੇਰੀ ਓਏ। ਹਾਂ, ਛੱਡ ਦੋ, ਛੱਡ
ਛੱਡ ਦੋ ਫਿਰ ਲੱਤ, ਤੇਰੀਆਂ ਬਾਹਾਂ 'ਚ ਵਲ ਪੈ ਜਾਣਾ।
ਛੱਡ ਛੱਡ ਅਮਨ, ਉਹ ਨਾ ਕਰ।
ਨਹੀਂ, ਛੱਡ ਦੋ ਮੈਨੂੰ।
ਛੱਡ ਦੇ ਨੂੰ, ਛੱਡ ਦੇ। ਹਾਂ ਯਾਰ, ਉੱਪਰ ਚੱਲ, ਉੱਪਰ ਹੋ, ਉੱਪਰ,
ਤੇ ਮੱਖੀਆਂ ਤੇਰੀ ਚੜ ਜਾਣਗੀਆਂ।
ਆਈ ਮੇਰੀ ਬਾਹਰ
ਉੱਪਰ ਕਰ।
ਛੱਡ ਦੇ, ਛੱਡ ਦੇ, ਛੱਡ ਦੇ।
ਬਾਹਰ ਮੇਰੀ ਹੋਰ ਪਿਆ।
ਆ ਜਾਓ, ਆ ਜਾਓ।
ਦੋਨੋਂ ਤੇ ਪਹਿਲਾਂ ਚੱਕ ਤੇ
ਨਹੀਂ, ਮੈਂ ਤੁਹਾਨੂੰ ਚਾਹੁੰਦੀ ਆ ਪਾਨ ਦਈ।
ਫਤਿਹ ਨੇ ਦੇਖ ਖਾ ਕੇ ਢਿੱਡ ਭਰ ਲਿਆ।
ਅਮਨ, ਇਹ ਡਰਾ ਨੂੰ ਰੱਖਿਆ ਹੋਇਆ ਹੈ।
ਹੂੰ। ਇਹ ਦਬਕੇ ਮਾਰਨ ਵਾਸਤੇ ਰੱਖਿਆ ਹੋਇਆ।
ਦੇਖੀ ਰਮੇ ਜੀ ਕਰਦਾ ਹੋਪ।
ਸਤਿ ਸ਼੍ਰੀ ਅਕਾਲ ਭਾਜੀ।
ਉਹ ਸਤਿ ਸ਼੍ਰੀ ਅਕਾਲ ਕਰਨਾ, ਅਸ ਤਾਂ ਪਿਆਰ ਕਰਨਾ। ਅੱਛਾ, ਮੇਰਾ ਤਾਂ ਧਿਆਨ ਹੀ ਨਹੀਂ, ਮੈਂ ਇੱਧਰ ਹੀ ਉਲਝੀ ਰਹਿ ਗਈ। ਸਤਿ ਸ਼੍ਰੀ ਅਕਾਲ।
ਉਹਨੂੰ ਡਰਾ ਹੀ ਛੱਡਿਆ ਵਿਚਾਰੇ ਨੂੰ।
ਕੀ ਹੋ ਗਿਆ? ਕੀ ਹੋ ਗਿਆ?
ਉੱਚੀ ਬੋਲੀ ਹੈ ਨਾ ਤਾਂ ਕਰਕੇ।
ਆ ਲਵੀ ਨਾਲ ਦਾ ਸੂਟ ਛੱਡ ਕੇ ਆਈਆਂ ਨਹੀਂ ਆਪਾਂ, ਥੋੜਾ ਜਿਹਾ ਫਰਕ ਸੀ। ਹੁਣ ਲਵੀ ਦੇ ਲੈ ਜਾਂਗੇ, ਆ ਜਾਣਾ।
ਲਵੀ ਆਪਣੀ ਹੋਰ ਲੈ ਲੇਗੀ।
ਮੇਰਾ ਤੇ ਬੜਾ ਪੁਰਾਣਾ ਹੈ।
ਚਲੋ ਚਲੋ ਚਲੋ, ਅੰਦਰ ਚਲੋ।
ਡਰ ਗਏ ਸੀ।
ਸਾਨੂੰ ਤੇ ਨਵਾਂ ਹੀ ਲੱਗਣ ਦਿਆ ਤੇ।
ਮੇਰਾ ਸੇਮ ਲਵੀ ਦੇ ਲਵੀ ਵਾਲੇ।
ਆ ਜਾਓ ਆ ਜਾਓ। ਹੋਰ ਮੈਂ ਕੋਈ ਸ਼ੱਕ ਰਹਿ ਨਾ ਜਾਵੇ।
ਜਿਹੜੇ ਲਵਾਏ ਸ਼ੁਕਰ।
ਮਿੰਦਰਾ ਦਾ ਮੇਰੇ ਚਮੜੀ ਬੜੀ ਚੜੀ, ਮੈਨੂੰ ਦੱਸ ਨਹੀਂ।
ਸੈੱਟ ਨਹੀਂ
ਹਾਂ, ਹੁਣ ਠੀਕ ਨਹੀਂ, ਹੁਣ ਠੀਕ ਆ।
ਸੈੱਟ ਨਹੀਂ ਲਾਦੇ ਬਾਰੇ ਕਰਦੇ ਕੰਮ।
ਨਾ।
ਤੇਜ਼ ਹੋਇਆ ਨਾ ਫਿਰ ਕਰੰਟ
ਹੁਣ ਲੱਗੀ।
ਸਨੀ, ਜਿਹੜੇ ਕਹਿੰਦੇ ਦੋ ਸੌ ਰੁਪਏ ਫੀਸ ਆ ਪਹਿਲਾਂ ਉਹਨਾਂ ਦੇ
ਮਸਾਜਰ ਲਾਓ।
ਵਧੀਆ ਲਾ ਸਨੀ, ਜਿਹੜਾ ਮੈਂ ਨਹੀਂ, ਸਨੀ, ਕਰੰਟ ਵਾਲਾ ਨਹੀਂ ਹੈਗਾ।
ਮੇਰੇ ਵੀ।
ਸਨੀ
ਵਧੀਆ।
ਸਨੀ, ਇਹਨਾਂ ਦਾ ਇਹਨਾਂ ਦੇ ਪਿੱਛੇ ਲੱਗਣਾ, ਆਪਣੀ ਦੋਨਾਂ ਲੜਾਈ ਪੈ ਜਾਣੀ।
ਉਹ ਵੀਡੀਓ ਬਣਨ ਲੱਗ ਗਈ।
ਨਾ ਨਾ ਕਦੇ ਹੋਈ ਮਾੜੀ ਮਾੜੀ।
ਨਹੀਂ, ਤੇਜ਼ ਕਰੋ ਤਾਂ।
ਕਿੱਧਰ ਹੀ ਨਹੀਂ ਹੈ।
ਮਾਸੀ ਵਿਚਾਰਾ ਕੀ
ਅਰੇ ਮੇਰੇ ਵੀ ਲਾਓ।
ਪਹਿਲਾਂ ਅੰਤਰੀ ਖੁਰਾਕ ਲੱਗੀ ਨਹੀਂ, ਹੁਣ ਢਿੱਡ ਤੇ ਚੜ ਜਾਂਦੀ। ਹੋਰ ਕੋਈ ਸੱਚੀ ਕੋਈ ਖਾਣ ਕੱਲੇ ਢਿੱਡ ਢਿੱਡ ਤੇ
ਨਾ ਮਾੜਾ ਮਾੜਾ ਸਨੀ, ਮਾੜਾ ਮਾੜਾ ਜਿਹਾ ਹੋਇਆ।
ਬੰਦਾ ਦੁਖੀ ਹੋ ਜਾਂਦਾ ਸੱਚੀ।
ਸਨੀ ਕਹਿੰਦਾ ਬਾਂਹ ਤੇ ਅਸਰ ਕਰਦਾ ਵਾ।
ਅਮਨ ਦੇ ਸਾਹਮਣੇ ਦਾ।
ਕਰਦਾ।
ਆ ਮਾੜਾ ਤੇਜ਼ ਹੀ ਵਿਚਲਾ।
ਬੀਟ ਲਾਇਓ ਬੀਟ।
ਬਾਂਹ ਕਿੱਥੇ ਲਾਵਾਂ?
ਨਸ ਕਿਤੇ ਬਾਹਰ ਨਹੀਂ ਰਹਿਣ।
ਕਿਤੇ ਹੋਰ ਨਸ਼ਾ ਜ਼ਿਆਦਾ ਹੀ ਖੁੱਲ ਜਾਣੀ। ਇੱਥੇ ਮਾੜਾ ਨਬਰ ਤੇ ਕੋਲ ਨਬਰ ਤੇ ਕੋਲ ਲਾਣਾ ਸੀ ਨਹੀਂ।
ਇੱਕੋ ਦਮ ਫੜਦਾ ਏ।
ਅਰੇ ਮਰੀਜ਼ ਆਏ ਹੋਏ ਨੇ ਇੱਥੇ ਘਰੇ ਨਾ।
ਸਾਰੇ ਮਰੀਜ਼ ਇਕੱਠੇ ਕਰਕੇ ਲਿਆਂਦੇ ਆਈ। ਸਨੀ ਡਾਕਟਰ ਬਣ ਗਿਆ ਸਾਡਾ ਹੁਣ।
ਉਹ ਵਾਈਬ੍ਰੇਸ਼ਨ ਜਿਵੇਂ ਹੁੰਦੀ ਹੈ ਨਾ।
ਇਹ ਮੰਗਾਇਆ ਸਾਡੇ ਵੀਰ ਵਾਸਤੇ ਤਾਂ ਵੀਰ ਦੇ ਵਿਚਾਰੇ ਨੇ ਐਕਸਪੈਰੀਮੈਂਟ ਕਰਕੇ ਰੱਖਤਾ ਵੀ ਹਾਂ ਠੀਕ ਚੱਲਦਾ ਹੈ।
ਨਹੀਂ, ਮੇਰੇ ਕੋਲ ਹਿਸਾਬ ਦੇ ਆ ਵੀ ਦਸ ਗਈ ਨਾੜਾ ਥੋੜਾ ਖੁੱਲ ਜਾਣੀ।
ਇਹਨੂੰ ਦਿੱਤੀ ਨਹੀਂ ਮੈਂ ਕੋਈ ਪੜ੍ਹਨ ਲਈ ਕੋਈ ਸਲਿੱਪ ਪੜ੍ਹਨ ਵਾਸਤੇ ਗਿਆ ਕੀ ਨਹੀਂ।
ਦੇਖੀ ਨਹੀਂ ਹੈਗੀ।
ਨਹੀਂ, ਸਲਿੱਪ ਵਗੈਰਾ ਨਹੀਂ ਨਾ।
ਨਹੀਂ, ਇੱਥੇ ਪਤਾ ਲੱਗਦਾ ਪਿਆ ਐ ਹੋ ਰਹੀਆਂ ਨਾੜਾਂ।
ਐ ਕਰੋ, ਅੱਜ ਨੂੰ ਨਾਲ ਲੈ ਚੱਲੋ, ਸਾਰੀ ਰਾਤ ਲਾਈ ਰੱਖਿਓ।
ਜਿਹੜੇ ਜਿਹੜੇ ਗੱਦੇ ਦੇ ਉੱਤੇ ਪੈ ਪੈ ਕੇ ਲਾਈ ਚੱਲੋ।
ਸਵੇਰ ਤੱਕ ਬਾਹਰ ਚੱਲਦੀ ਰਹੀ ਤੇ ਠੀਕ ਹੈ।
ਨਾਲ ਚੱਲਦੀ ਨਹੀਂ, ਫਿਰ ਫਲਿੱਪਕਾਰਟ ਤੋਂ ਕੈਂਸਲ ਕਰ ਦੋ।
ਪਾਪਾ ਨੂੰ ਕਹੋ, ਪਾਪਾ ਨੂੰ ਵਿੱਚ ਕਰ ਲੈਣ।
ਹੋਰ ਮੈਂ ਦੋ ਤਿੰਨ ਵਾਰ ਲਾ ਕੇ ਦੋ ਦੋ ਸੱਤ ਚਲਾਵਾਂਗੇ।
ਪਾਪਾ ਨੂੰ ਕਹੋ ਬੱਚੇ, ਪਾਪਾ ਨੂੰ ਕਹੋ।
ਨਹੀਂ, ਜਿਵੇਂ ਗੱਡੀਆਂ ਦਾ ਕਰਾਇਆ ਸੀ, ਉਹਦੇ ਕਰਾਣੀ ਨਹੀਂ।
ਫੂਕ ਮਾਰ।
ਐਵੇਂ ਡੋਲ ਜਾਣਾ ਹੈ ਨਾ।
ਹਾਂ, ਦਬਕਾ ਮਾਰਾ ਵੇਖ ਗੁੱਗਰੀ ਕਰ ਲੋ ਹੱਥ।
ਉਧਰ ਹੱਪ ਕਰਦੇ ਕਰਦੇ ਹੱਪ।
ਕਰੀ ਗੁੱਗਰੀ।
ਉਹ ਕਹਿੰਦਾ ਮੇਰੀ ਵੀਡੀਓ ਨਾ ਬਣਾਓ।
ਹੱਥ ਕਰ ਦੋ।
ਹੱਪ ਕਰਦੇ, ਵਾਹਿਗੁਰੂ ਕਰਦੇ ਕਰਦੇ।
ਯੋਗਾ ਕਰਦੇ ਲਵੀ ਨੂੰ ਕਹੀਂ ਹੱਥ ਕਰ।
ਚਲੋ ਜ਼ੋਰ ਲਾਈ ਜਾਂਦੇ ਫੂਕ।
ਆ ਚੰਗਾ ਕੰਮ ਆ ਤੁਹਾਡਾ, ਜਿੱਥੇ ਆਉਣੇ ਸੂਟ ਸੂਟਾਂ ਦੀਆਂ ਗੱਲਾਂ ਹੈ।
ਤੁਹਾਨੂੰ ਹੋਰ ਕੋਈ ਕੰਮ ਹੀ ਨਾ ਹੁਣ ਕਰੀਏ।
ਅਸੀਂ ਤਾਂ ਹੀ ਲੋਕ ਅੱਗੇ ਲੱਗੇ।
ਅੱਛਾ।
ਤੇ ਫੇਰ ਆ ਗਏ।
ਆਈ ਚੋਰੀ ਲੱਗਿਆ ਤੁਸੀਂ ਫੇਰ ਆ ਗਏ ਵਿੱਚ ਹੈਂ।
ਹੂੰ।
ਸਾਡੀ ਚੋਰੀ।
ਇਹਦੇ ਨਾਲ ਵਾਈਟ ਤੇ ਵੈਸੇ।
ਨਹੀਂ, ਵੈਸੇ ਤਾਂ ਇਹਦਾ ਆਫ ਵਾਈਟ ਵੀ ਚੱਲ ਜਾਣੀ ਹੈ ਤੇ ਇਹਦੇ ਨਾਲ ਜਿਹੜੀ ਆ ਵਾਈਟ ਪੀਚ ਹੈ ਨਾ, ਇਹ ਵੀ ਸੋਹਣਾ ਵਾ।
ਆ ਪਿਆਰੀ ਸ਼ਰਟ ਬਣੀ।
ਇਹਦੇ ਵਿੱਚ ਹਲਕੀ ਹਲਕੀ ਦੇਖੋ ਵੀ ਉਹ ਕੀਤਾ ਹੋਇਆ ਚਿਕਨ ਜਿਹਦਾ ਕੰਮ ਵਿੱਚ ਆਹ ਦੇਖੋ।
ਆ ਵਾਈਟ ਤੋਂ ਵੇਖ, ਵਾਈਟ ਕਿਨਾਰੇ ਤੋਂ ਵੇਖ, ਪਤਾ ਲੱਗਦਾ।
ਹਾਂ, ਹਨੇਰਾ ਹੋ ਗਿਆ ਸੀ, ਮੱਛਰ ਬਹੁਤ ਸੀ।
ਇਹ ਐਦਾਂ ਹੀ ਬਣੇਗਾ ਨਾ।
ਇੱਕ ਆ ਸੀ।
ਪਰ ਜਿਹੜਾ ਉਹ ਪ੍ਰਿੰਟ ਦਿਖਾ ਰਿਹਾ ਨਾ ਫੁੱਲਾਂ ਵਾਲਾ, ਉਹ ਬੜਾ ਘੈਂਟ ਲੱਗਦਾ।
ਉਹ ਕੱਪੜਾ ਦੂਜਾ ਸੀ, ਹੂੰ, ਉਹ ਰਿਓਨ ਦੀ ਸੀ, ਉਹ ਮੈਨੂੰ ਵਧੀਆ ਲੱਗੂ। ਢਿਲਕ ਜਿਹਾ ਨਹੀਂ ਹੁੰਦਾ ਵਾਸ਼ ਕਰਨ ਬਾਅਦ
ਨਹੀਂ, ਜਿਹੜੀ ਕਈ ਨੂੰ ਬਿਲਕੁਲ ਵੀ ਨਹੀਂ।
ਮੈਨੂੰ ਤਾਂ ਡਰ ਲੱਗਿਆ, ਮੈਂ ਇੱਕ ਵਾਰ ਪਹਿਲਾਂ ਮੈਂ ਲੈ ਕੇ ਗਈ ਸੀ।
ਲਿਆ ਬਿਲਕੁਲ ਵੀ ਨਹੀਂ ਹੋਣੇ, ਵੇਖਿਓ।
ਠੀਕ ਹੈ।
ਪਤਾ ਕੀ ਚਾਚੀ ਜੀ, ਤੁਹਾਡਾ ਲਿਆਂਦਾ ਸੀ ਆਪਾਂ ਇਹ ਵਾਲੇ ਕੱਪੜੇ, ਸ਼ਰਟ ਨਹੀਂ ਲਿਆਂਦੀ ਸੀ ਜਿਹੜੀ ਵਾਸ਼ਿੰਗ ਮਸ਼ੀਨ 'ਚ ਪਾਉਣ ਨਾਲ ਹੋ ਗਈ ਸੀ।
ਫਿਰ ਉਹ ਵਾਸ਼ਿੰਗ ਮਸ਼ੀਨ ਚ ਪਾਈ, ਤੁਸੀਂ ਹੱਥ ਨਾਲ ਧੋਣੀ ਹੈ।
ਜਿਹੜਾ ਸ਼ਰਟ ਸ਼ਰਟ
ਲਵੀ, ਤੇਰੀਆਂ ਦੋਨਾਂ ਦੋਨਾਂ ਸ਼ਰਟਾਂ ਆ, ਮੇਰੀ ਵੀ ਸ਼ਰਟ
ਅੰਦਰੋਂ ਆਪਾਂ ਲੈ ਕੇ ਆਏ।
ਇਹ ਕਈ ਖੋਲ ਜਾਂਦੇ ਨੇ ਕੱਪੜੇ। ਮੈਂ ਕਹਿ ਰਹੀ ਮੈਂ ਜੇ ਕੋਈ ਚੱਕਰਾਂ ਵਿੱਚ ਚੱਕ ਕੇ ਲੈ ਜਾਂਗੇ, ਉਹੀ ਗੱਲ। ਲਵੀ ਜੀ, ਮੈਂ ਤਿੰਨਾਂ ਸ਼ਰਟਾਂ ਨਾਲ ਤੇਰੀ ਇੱਕ ਬਾਟਮ ਆਰਾਮ ਨਾਲ ਚੱਲ ਸਕਦੀ ਆਫ ਵਾਈਟ ਨਾਲ ਤੂੰ।
ਹਾਂਜੀ।
ਆ ਵੀ ਚੱਲ ਇਹਦੇ ਨਾਲ, ਇਹਦੇ ਨਾਲ ਵੀ ਚੱਲ ਜਾਣੀ, ਇਹਦੇ ਨਾਲ ਵੀ ਭਾਵੇਂ ਤੂੰ ਇਹਦੇ ਨਾਲ ਮੈਚਿੰਗ ਭਾਵੇਂ ਕਦੀ ਮੈਚਿੰਗ ਨੂੰ ਵੀ ਦਿਲ ਕਰਦਾ ਇਹਦੇ ਨਾਲ ਮੈਚਿੰਗ ਕਰ ਲੈ।
ਇਹ ਮੈਂ ਆਲ ਓਵਰ ਇਹਦੇ ਨਾਲ ਦੁਪੱਟਾ ਵੇਖੋ, ਇਹਦੇ ਮੇਰੇ ਕੋਲ ਪਿਆ ਹੋਇਆ ਸੀ, ਮੈਂ ਰੈਡੀ ਕੀਤਾ ਸੀ, ਇਹਦੇ ਨਾਲ ਆ ਲੈ ਲਿਆ। ਇਹ ਮੇਰੇ ਕੋਲ ਪਹਿਲਾਂ ਸੂਟ ਸੀ, ਇਹਦੇ ਨਾਲ ਮੈਂ ਕੀਤਾ ਸੀ, ਡਾਈ ਕਰਵਾਇਆ ਸੀ, ਉਹ ਫਟ ਗਿਆ, ਫਿਰ ਮੈਂ ਆ ਲੈ ਲਿਆ, ਹੁਣ ਇਹਦੇ ਨਾਲ ਮੈਚਿੰਗ ਕਰ ਲਿਆ।
ਨਾਲੇ ਇੱਕ ਨਾਲ ਹੀ ਤੇਰੀ ਆਫ ਵਾਈਟ ਸਾਰਿਆਂ ਨੇ ਚੱਲ ਜਾਣੀ।
ਹਾਂਜੀ, ਪਰ ਇਹਦੇ ਨਾਲ ਮੈਂ ਕਰੀਮ ਕਲਰ ਦੀ ਔਰ ਇਹ ਨਾ ਮੈਂ ਦੋ ਸ਼ੇਡ ਦਾ ਕਰਵਾਉਣਾ ਹੈ। ਇੱਕ
ਕੀ ਲੈਣਾ ਸੀ?
ਚਿਕਨ ਦੀ ਲੈਸ਼ ਲਿਆਂਦੀ ਇਹਦੇ ਵਾਸਤੇ, ਉਹ ਲਾਵਾਂਗੀ।
ਇਹ ਵੀ ਆਲ ਓਵਰ ਬਣਾਏਗੀ?
ਇਹ ਕੀ ਲੱਭਣ ਦਿਆ? ਇਹਦੇ ਨਾਲ ਨਾ ਕੁਝ ਦੁਪੱਟਾ ਮੈਂ ਡਾਈ ਐਂਡ ਡਾਈ ਤਾਂ ਕਰਕੇ।
ਹੈਲੋ। ਹੈਲੋ।
ਇਹ ਮੈਚਿੰਗ ਬਣਾਈ ਯਾਰ।
ਓਏ।
ਇਹ ਇਹ ਮੈਂ ਤਾਂ ਆਲ ਓਵਰ ਇਹਦੇ ਨਾਲ ਸੋਹਣਾ
ਨਾ ਨਾ, ਇਹ ਆਫ ਵਾਈਟ ਬਹੁਤ ਸੋਹਣਾ ਲੱਗੂਗਾ।
ਵਾਈਟ
ਮੈਨੂੰ ਡਰਾ ਰਿਹਾ।
ਨਾਲੇ ਹੱਥ ਵੀ ਮਾਰਦਾ ਹੈ।
ਹੱਪ ਕਰ ਦੇ।
ਵਾਈਟ ਮੈਂ ਲੈ ਕੇ
ਵਾਈਟ ਨਹੀਂ, ਆਫ ਵਾਈਟ ਕਰੀਮੀ ਸ਼ੇਡ ਹੁੰਦੀ ਜਿਹੜੀ।
ਕਰੀਮ ਸ਼ੇਡ ਉਹ ਤੇ ਚੱਲ ਮੈਂ ਹਨਾ ਤੇਰੀ ਚੇਂਜ
ਹੁਣ ਜਿਵੇਂ ਆਹ ਚਿੱਟਾ ਜਿਹਾ ਹੋ ਗਿਆ ਵਾਈਟ ਜਿਹਾ ਬਿਲਕੁਲ ਹੀ ਇਹ। ਇਹ ਚ ਕਰੀਮੀ ਸ਼ੇਡ ਲਵੇ ਆਪਾਂ ਸਲਵਾਰ ਵੀ ਲਈ ਸੀ ਨਾ। ਸਤਿ ਸ਼੍ਰੀ ਅਕਾਲ।
ਚੱਲੀਏ ਘਰੇ ਹੁਣ।
ਘਰੇ ਚੱਲੀਏ ਅਤੇ ਕਿਉਂ?
ਨਹੀਂ। ਨਹੀਂ।
ਕਿਉਂ ਨਹੀਂ ਜਾਣਾ? ਜੀ ਲੱਗ ਗਿਆ ਤੁਹਾਡਾ ਉਰੇ?
ਨਾ।
ਫਿਰ ਮੈਂ ਤੈਨੂੰ ਉਰੇ ਛੱਡ ਜਾਣਾ, ਮੈਂ ਚਲੇ ਜਾਣਾ, ਠੀਕ ਹੈ? ਓਕੇ।
ਅਰੇ ਉੱਠਦਾ ਰਹੇ ਨਹੀਂ।
ਹੈਂ, ਜਾ ਰਹੇ ਹਾਂ ਅਸੀਂ।
ਉੱਠਦਾ ਰਹੇ।
ਸੇਲ ਕਰਨੇ ਨੇ ਨਾ ਪੱਖਾ ਦਿੱਤਾ ਕਿ ਗਰਮੀ ਲੱਗੀ।
ਆਊਟ।
ਚੱਲ ਚੱਲ, ਤੁਰੋ ਤੁਰੋ, ਹੁਣ ਜੱਫੀਆਂ ਪਾ, ਸਵੇਰੇ ਲਾ ਲਿਓ।
ਚੱਪਲਾਂ ਪਾ ਕੇ ਆਇਓ ਤੁਸੀਂ।
ਆਹ ਤੇ ਫੜ ਲਓ ਚਾਹੁੰਦੇ ਤੁਹਾਡੇ ਮਹੱਲੇ ਵਾਲੇ ਕੀ ਕਹਿਣਗੇ? ਕਹਿਣਗੇ
ਉਹ ਹੈਲੋ, ਜਿੰਨੇ ਜਿੰਨੇ ਸਾਰੇ ਛੱਡਣ ਦੁਕਾਨ ਤੇ ਨਾ ਚੱਪਲਾਂ ਪਾ ਕੇ ਆਇਓ ਲਾ ਕੇ ਅੰਦਰ ਜਾਣਾ।
ਇਹ ਗੱਲ ਠੀਕ ਹੈ, ਚੰਗੀ।
ਉਹ ਪੱਖਾ ਕਿਹਦਾ ਵੇ? ਸਨੀ ਵੇ, ਸਨੀ ਆ ਫੜ। ਕੀ ਰਹਿ ਗਿਆ?
ਚੰਗਾ, ਬਾਏ।
ਸਿੱਧੇ ਤਰੀਕੇ ਨਾਲ ਜਾਣਾ ਨਹੀਂ।
ਤੁਸੀਂ ਸ਼ਾਮੀ ਮੇਰਾ ਫੋਨ ਨਹੀਂ
ਅੱਛਾ, ਇਹ ਰਹਿ ਗਿਆ।
ਇਹ ਰਹਿ ਗਿਆ ਸਾਡੇ
ਹੋਰ ਰਾਤੀ ਪਤਾ ਨੀ ਇਹਨਾਂ ਦੇ ਘਰ ਕੀ ਹੋਇਆ। ਮੈਂ ਤੇ ਗੱਡੀ 'ਚ ਮੈਨੂੰ ਪਤਾ ਨਹੀਂ ਲੱਗਾ ਫੋਨ।
ਦੋ ਤੁਹਾਨੂੰ ਗੱਡੀ
ਆ ਜਾਓ, ਨਿਕਲਣ ਨੂੰ ਦਿਲ ਨਹੀਂ ਕਰਦਾ ਇਹਨਾਂ ਦਾ ਨਾ। ਮਾਮੇ ਦੇ ਘਰੋਂ ਜਾਣ ਨੂੰ ਦਿਲ ਨਹੀਂ ਕਰਦਾ ਮਨ ਤੇਰਾ।
ਨਾਨਕੇ ਜਾਣ ਨੂੰ ਦਿਲ ਕਰਦਾ।
ਪੈਰਾਂ ਨੂੰ ਪੋਚ ਲੈ ਲੈ ਬਣਾਓ।
ਭਾਬੀ ਦੀ ਵੀਡੀਓ ਤੇ ਪੈਰਾਂ ਤੋਂ ਪੋਚ ਲਾ ਲਾ ਕੇ। ਚੱਲ ਗੱਡੀ ਖੋਲੋ, ਗੱਡੀ ਖੋਲੋ।
ਇਹ ਨਾਨਕੇ ਦਿੱਤੇ ਸੂਟ ਤੇ?
ਹੋਰ ਚੁੱਕ ਲਿਆਂਦੇ, ਦਿੱਤੇ ਤਾਂ ਨਹੀਂ ਹੈਗੇ ਉਹਨਾਂ ਨੇ। ਇਹ ਚੋ ਉਹ ਕੀ ਚੱਲਣ ਦੀਆਂ ਚੁਗਲੀਆਂ।
ਜਾਂ ਫਿਰ ਮੈਂ ਮੈਂ ਗੱਡੀ ਸਟਾਰਟ ਕਰਾਂ ਮਨ?
ਮੇਰੇ ਚੁਗਲੀਆਂ ਕਰਨੀਆਂ।
ਚਲੋ ਮੱਝ ਟਾਈਮ ਨਾਲ ਸੌਣਾ, ਫਿਰ ਉੱਠਣਾ ਵੀ ਜਾਣਾ ਛੱਡਣ ਦੁਕਾਨੇ।
ਤੁਰਨ ਤੱਕ ਜੱਫ ਹਾਂ, ਤੁਰਨ ਤੱਕ ਜੱਫੀਆਂ ਪਾਈ ਜਾਣੀਆਂ ਇਹਨਾਂ ਨੇ। ਪਹਿਲਾਂ ਹੀ ਐਂ ਸੋਚਿਆ ਕਿ ਸਨੀ ਨੂੰ ਕਹਾਂਗੇ ਸਾਨੂੰ ਤੂੰ ਘਰੇ ਛੱਡ, ਗੱਡੀ ਇੱਧਰ ਰੱਖ ਲਿਓ। ਨਹੀਂ, ਆ ਜਾਓ, ਮੈਂ ਜਾਣਾ ਮੰਗਦਾ ਆ ਹੁਣ।
ਜਾਓ ਸ਼ਟਰ ਤੇ ਮਿਲ।
ਸ਼ਟਰ ਵਾਲੀ ਦੁਕਾਨ, ਸਵੇਰੇ ਸ਼ਟਰ ਵਾਲੀ ਦੁਕਾਨ ਤੇ ਮਿਲਾਂਗੇ ਸਾਥੀਓ।
ਸਾਥੀਓ, ਚੱਪਲ ਪਹਿਨ ਕੇ ਆਣਾ।
ਉਹ ਨਹੀਂ ਗਗਨ, ਉਹ ਉਈ ਉਈ ਕਰਨਾ, ਕਹਿੰਦਾ ਉਈ ਉਈ ਹੋ ਗਈ ਇਹਨਾਂ ਦੀ। ਓਏ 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 ਓਏ। ਭਾਬੀ, ਤੂੰ ਵੀ ਬਹਿ ਜਾ ਵਿੱਚ, ਜਗ੍ਹਾ ਵੀ ਤੇਰੀ ਪਈ।
ਚਲਾਉਣ ਵਾਲੇ ਨੂੰ ਨੀਂਦਰ ਆਈ, ਉਹ ਕੁਛ ਨਹੀਂ ਬੋਲ ਰਹੀ।
ਤੂੜੀਆਂ ਕਿ ਲੱਦੇ।
ਇਹ ਸਾਰੇ ਸ਼ਟਰ ਵਾਲੀ ਦੁਕਾਨ ਤੇ ਜਾਣੇ ਨੇ ਨਾ।
ਕਹਿੰਦਾ ਕਹਿਣਾ ਛੱਡਿਓ, ਉਹ ਤਾਂ ਚੱਲ।
ਉਹ ਰੋਣ ਲੱਗ ਰਿਹਾ।
ਆਹੋ।
ਅੱਛਾ, ਇਹ ਐਡਾ ਕੁੱਤਾ ਬੰਦਾ, ਜਦੋਂ ਹੀ ਆਇਆ ਉਦੋਂ ਰੋਣ ਲੱਗ ਗਿਆ ਸਾਨੂੰ ਵੇਖ ਕੇ। ਹੁਣ ਕਹਿੰਦਾ ਨਾਲ ਜਾਣਾ, ਜਾਣਾ ਹੈ? ਚੱਲੀਏ।
ਬਾਏ ਕਰ ਦੋ।
ਮੰਮਾ ਨੂੰ ਬਾਏ ਕਰ ਦੇ, ਬਾਏ ਕਰ ਦੇ ਮੰਮਾ ਨੂੰ, ਬਾਏ ਕਰ ਦੇ।
ਚਲੋ ਠੀਕ ਹੈ, ਜਾਂਦੇ।
ਸਾਰੇ ਗੱਡੀਆਂ 'ਚ ਘੁਮਾਉਣ ਲੱਗਿਆ। ਬਾਏ ਕਰ ਦੋ ਮੰਮਾ ਨੂੰ।
ਸ਼ਟਰ ਵਾਲੀ ਦੁਕਾਨ ਤੇ ਆ ਜੀ।
ਸਵੇਰੇ ਉੱਥੋਂ ਲੈ ਲਿਓ, ਉੱਥੋਂ ਲੈ ਲਿਓ ਸਵੇਰੇ। ਚਲੋ ਚੱਲੀਏ,
ਲੈ ਲੈ ਸ਼ਟਰ ਵਾਲੀ ਦੁਕਾਨ ਤੋਂ।
ਹਾਏ ਨਹੀਂ, ਉਹਨੇ ਕੋਈ
ਗੁਰਸ਼ਾਨ ਚੱਲੀਏ, ਚਲੋ ਚੱਲੀਏ ਗੁਰਸ਼ਾਨ।
ਉਹ ਤਾਂ ਟੌਰ ਨਾ ਬਹਿ
ਚੱਲੀਏ। ਬਾਏ ਕਰ ਦੋ ਮੰਮਾ ਨੂੰ, ਬਾਏ ਕਰ ਦੋ। ਉਧਰ ਉਧਰ ਬਾਏ ਕਰ ਦੋ, ਉਧਰ ਬਾਏ ਕਰ ਦੋ, ਬਾਏ ਕਰ ਦੋ, ਬਾਏ।
ਪਾਪਾ ਨੇ ਨਹੀਂ ਚੱਲਣਾ।
ਨਾ।
ਦੁਖਣ ਲੱਗ ਗਏ।
ਇਹ ਚਲਾਉਂਦੇ ਆ। ਹਾਂ, ਇਹ ਚ ਚਲਾ ਲਓ।
ਆ ਚੀਜ਼ਾਂ ਧੋਤੀਆਂ।
ਚਲਾ ਪੁੱਤਰ, ਸੋਣਾ ਉਹਨਾਂ ਨੇ ਵੀ ਅੱਜ।
ਨਹੀਂ ਆਉਣਾ, ਨਹੀਂ ਜਾਣਾ ਉਹਨੇ।
ਗੁਰਸ਼ਾਨ, ਇਹਨਾਂ ਤਾਂ ਕੰਮ ਗਲਤ ਯਾਰ।
ਇਹ ਤੇ ਗੱਲ ਸਵੇਰੇ ਆਉਣਾ ਉਹਨੇ।
ਯਾ ਯਾ
ਆ ਚੀਜ਼ਾਂ, ਆ ਚੀਜ਼ਾਂ।
ਗੁਰਸ਼ਾਨ ਚੱਲ ਮੇਰਾ ਪੁੱਤ, ਸਵੇਰੇ ਸਵੇਰੇ ਆਉਂਦੇ ਸਵੇਰੇ।
ਮਾਰੇ ਤੋਰੇ ਤੋਰੇ ਗੱਡੀ।
ਤੋਰੇ ਕੁੰਦਰ ਗੱਡੀ ਤੋਰੋ ਮਾੜੀ ਜਿਹੀ ਅੱਗੋਂ।
ਤੇ ਮੇਰੀ ਗੱਲ ਸੁਣੋ, ਜੇ ਕੋਈ ਹੋਰ ਬੰਦਾ ਰਹਿੰਦਾ ਉਹ ਵੀ ਬਹਿ ਜਾਓ, ਜਗ੍ਹਾ ਜਗ੍ਹਾ ਘੱਟ ਹੈ।
ਮੰਜੀ ਡਾਲਾਂ ਵਿੱਚ। ਚਲੋ ਉੱਥੇ ਲੈ ਚੱਲੇ ਤੁਹਾਨੂੰ। ਹਾਈ ਪਾਪਾ ਰਹਿ ਗਏ, ਉਹ ਬਾਏ ਕਰ।
ਇਹ ਨਹੀਂ ਕੋਈ ਫਰਕ ਨਹੀਂ।
ਦੇਖੀ ਤੇ ਕਿੱਥੇ
ਸਣੀ ਰੋਏਗਾ ਹਾਏ।
ਉਹ ਤਾਂ ਸਾਡੇ ਨਾਲ
ਸਵੇਰੇ ਆਉਂਦੇ ਆ, ਸਵੇਰੇ ਸਵੇਰੇ ਆਉਂਦੇ ਆ। ਮਾਂ ਸਦਕੇ ਜਾਏ ਨੀ, ਮਾਂ ਸਵੇਰੇ ਆਵਾਂਗੇ ਸਵੇਰੇ।
ਕਹਿੰਦਾ ਲੈ ਜਾ ਮੈਨੂੰ।
ਨਹੀਂ ਵੇਲਾ ਪੁੱਤ।
ਕੁੱਤੇ ਬੰਦੇ ਉਹਨਾਂ ਤੇ ਆਇਆ ਨਹੀਂ ਤੂੰ ਸਾਡੇ।
ਚੱਲ ਚੰਗਾ, ਬਾਏ ਪੁੱਤ, ਬਾਏ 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 ਪੁੱਤ। ਚਲੋ ਲਵੀ ਨਹੀਂ ਜਾਣ ਕਰਦੀ।
ਓਕੇ ਭਾਬੀ ਜੀ, ਸੀ you tomorrow.
ਅੰਗਰੇਜ਼ਣ।
ਮੋਰ ਮੋਰ।
ਕੈਮਰੇ ਵਾਲਾ ਕੈਮਰਾ ਬੰਦ ਹੀ ਨਹੀਂ ਕਰਨ ਦਿਆ। ਕੈਮਰਾ ਬੰਦ ਕਰਨਾ ਹੀ। ਆ ਦੇਖੋ ਪਿੱਛੇ ਕਿਵੇਂ ਖੁੱਲੀਆਂ ਹੋ ਕੇ ਬੈਠੀਆਂ।
ਨਹੀਂ ਉਤਰੀਆਂ ਚੀਜ਼ਾਂ ਦੁਖਣ ਲੱਗ ਗਈ।
Are you okay?
Yes, we are okay. Yeah baby, go.
ਯਾਰ ਬੇਬੀ ਗੋ।
ਉਹ ਵੇਲਾ ਮਗਰ ਕਿਵੇਂ ਚੜ ਕੇ
ਸਾਡੇ ਡਰਾਈਵਰ ਨੂੰ ਨੀਂਦ ਆ ਗਈ ਤਾਂ ਮਹਿਫਲ ਜ਼ੋਰ ਚੱਲਣੀ, ਮਹਿਫਲ ਮਿੱਤਰਾਂ ਦੀ।
ਨੂਰੀ ਨੂਰੀ ਛੱਡ ਜਾਂਦੇ ਸੀ।
ਹੋਰ ਦੇਖ ਲੈਣਾ ਕੱਲ ਦਾ ਕੀ ਸੀਨ ਹੈ।
ਦੇਖ ਲੈ, ਹੁਣੇ ਛੱਡ ਦੇਣਾ, ਹੁਣ ਗੱਡੀ ਮੋੜ ਲੈਂਦੇ।
ਨਾ ਨਾ, ਹੁਣ ਤਾਂ ਬਹਿ ਗਏ, ਹੁਣ ਤਾਂ ਨਹੀਂ, ਗੱਲਾਂ ਫਿਰ ਸਵਾਦ ਆਉਂਦਾ ਇੰਨੀ ਹੈ।
ਦਿਲ ਹੀ ਨਹੀਂ ਕਰਦਾ ਉੱਠਣ ਨੂੰ।
ਤੇਰਾ ਸਵਾਦ ਆ, ਮੱਲਾ ਮਾਰ ਕੇ।
ਮਸਾਂ ਤੇ ਮੇਰਾ ਟਾਈਮ ਲੱਗਾ ਗੱਲਾਂ ਕਰਨ ਨੂੰ ਚਾਉਣਿਆ, ਫਿਰ ਤੁਸੀਂ ਕਹਿੰਦੇ ਮੇਰਾ ਫੋਨ ਹੀ ਚੁੱਕਦਾ, ਰੱਜ ਕੇ ਕਰ ਲਓ ਜਿਹੜੀਆਂ ਗੱਲਾਂ ਕਰਦੀਆਂ ਮੇਰੇ ਨਾਲ।
ਮੁੜ ਕੇ ਇਹਨੇ ਫੇਰ ਫੋਨ
ਫੋਨ ਨਹੀਂ ਚੱਕਣਾ ਜਾ ਕੇ। ਆ ਦੇਖ, ਫਤਿਹ ਮਾਮੂ ਨਾਲ ਤੁਰ ਗਿਆ। Bye bye.